ਬਲਾਕ ਰੁੜਕਾ ਕਲਾਂ ਦੇ ਪਿੰਡ ਢੇਸੀਆਂ ਕਾਹਨਾਂ ਵਿਖੇ ਚੱਲ ਰਹੇ ਅਧਿਕਾਰਤ ਪੰਚ ਦੀ ਚੋਣ ਦਾ ਮਾਮਲਾ ਸ਼ਾਂਤ ਨਹੀਂ ਹੋ ਰਿਹਾ। ਇੱਥੇ ਦੱਸ ਦਈਏ ਕਿ ਇਸ ਪਿੰਡ ਵਿੱਚ ਲੋਕਾਂ ਵੱਲੋਂ ਬੀਬੀ ਜਗੀਰੋ ਮਹੇ ਨੂੰ ਵੋਟਾਂ ਰਾਹੀਂ ਸਰਪੰਚ ਬਣਾਇਆ ਗਿਆ ਸੀ, ਪਰ ਉਹਨਾਂ ਦੀ ਅਚਾਨਕ ਮੌਤ ਹੋਣ ਕਰਕੇ ਇਸ ਪਿੰਡ ਵਿੱਚ ਅਧਿਕਾਰਤ ਪੰਚ ਚੁਣਿਆ ਜਾਣਾ ਸੀ। ਪਿਛਲੇ ਦਿਨਾਂ ਵਿੱਚ ਇੱਥੇ ਬੀਡੀਪੀਓ ਰੁੜਕਾ ਕਲਾਂ ਦੀ ਅਗਵਾਈ ਵਿੱਚ ਹੋਈ ਚੋਣ ਵਿੱਚ ਦਿਨੇਸ਼ ਕੁਮਾਰ ਬੰਟੀ ਨੂੰ ਅਧਿਕਾਰਤ ਪੰਚ ਚੁਣ ਲਿਆ ਗਿਆ ਸੀ, ਜਿਸ ਨੂੰ ਲੈ ਕੇ ਕੁਝ ਪੰਚਾਂ ਅਤੇ ਪਿੰਡ ਵਾਸੀਆਂ ਵੱਲੋਂ ਵਿਰੋਧ ਕਰਦੇ ਹੋਏ ਸ਼ਿਕਾਇਤ ਕੀਤੀ ਗਈ ਸੀ ਕਿ ਇਸ ਪਿੰਡ ਵਿੱਚ ਐਸਸੀ ਮਹਿਲਾ ਲਈ ਸੀਟ ਰਾਖਵੀਂ ਹੈ, ਪਰ ਕਿਸ ਤਰ੍ਹਾਂ ਨਾਲ ਕੈਟਾਗਰੀ ਬਦਲ ਕੇ ਜਨਰਲ ਕੈਟਾਗਰੀ ਦੇ ਪੰਚ ਨੂੰ ਅਧਿਕਾਰਤ ਪੰਚ ਬਣਾ ਦਿੱਤਾ ਗਿਆ ਹੈ, ਜੋ ਸਰਾਸਰ ਧੱਕਾ ਅਤੇ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਸਾਬਕਾ ਸਰਪੰਚ ਸੁਸ਼ੀਲ ਵਿਰਦੀ ਨੇ ਕਿਹਾ ਕਿ ਇਸ ਧੱਕੇਸ਼ਾਹੀ ਅਤੇ ਗਲਤ ਚੋਣ ਨੂੰ ਲੈ ਕੇ ਮੈਂਬਰ ਪੰਚਾਇਤ ਬਲਜੀਤ ਕੌਰ ਅਤੇ ਗੁਰਜੀਤ ਕੌਰ, ਜੋ ਐਸਸੀ ਕੈਟਾਗਰੀ ਨਾਲ ਸੰਬੰਧਿਤ ਪੰਚਾਇਤ ਮੈਂਬਰ ਹਨ, ਉਹਨਾਂ ਵੱਲੋਂ ਆਪਣੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਅਤੇ ਚੋਣ ਨੂੰ ਮੁੜ ਤੋਂ ਸਹੀ ਢੰਗ ਨਾਲ ਕਰਵਾਉਣ।
ਪਿਛਲੇ ਹਫਤੇ ਜਿਹੜੀ ਇੱਕ ਚਿੱਠੀ ਜਾਰੀ ਹੋਈ ਸੀਗੀ, ਕਿਉਂਕਿ ਪਿਛਲੇ 21/4/2025 ਤੋਂ ਜਿਹੜੀ ਇੱਕ ਦਰਖਾਸਤ ਅਸੀਂ ਜਿਹੜੀ ਡੀਸੀ ਸਾਹਿਬ ਨੂੰ ਮੂਵ ਕੀਤੀ ਸੀਗੀ ਕਿ ਕਾਹਨਾਂ ਢੇਸੀਆਂ ਦੇ ਵਿੱਚ ਜਿਹੜੀ ਅਧਿਕਾਰਤ ਪੰਚ ਦੀ ਚੋਣ ਆ, ਉਹ ਪੰਚਾਇਤੀ ਰਾਜ ਐਕਟ ਦੇ ਖਿਲਾਫ, ਉਹਦੇ ਨਿਯਮਾਂ ਦੇ ਉਲਟ ਹੋ ਗਈ ਸੀ, ਕਿਉਂਕਿ ਜਿਹੜੀ ਪਿਛਲੇ ਸਮੇਂ ਇਹ ਪਿੰਡ ਢੇਸੀਆਂ ਕਾਹਨਾਂ ਦੇ ਵਿਖੇ ਜਿਹੜੇ ਮੌਜੂਦਾ ਸਰਪੰਚ ਸੀਗੇ, ਜਿਨ੍ਹਾਂ ਦੀ ਚੋਣ ਹੋਈ ਸੀ, ਉਹਨਾਂ ਦੀ 2 ਮਹੀਨਿਆਂ ਬਾਅਦ ਮੌਤ ਹੋ ਜਾਣ ਤੋਂ ਬਾਅਦ ਇੱਥੇ ਅਧਿਕਾਰਤ ਪੰਚ ਦੀ ਚੋਣ ਹੋਣੀ ਸੀ ਪਿੰਡ ਢੇਸੀਆਂ ਕਾਹਨਾਂ ਦੇ ਪੰਚਾਇਤ ਮੈਂਬਰਾਂ ਦੇ ਵਿੱਚੋਂ। ਔਰ ਜਿਹੜੀ ਪੰਚਾਇਤ ਮੈਂਬਰਾਂ ਵਿੱਚੋਂ ਚੋਣ ਹੋਈ, ਉਹ ਪੰਚਾਇਤੀ ਰਾਜ ਐਕਟ ਦੇ ਜਿਹੜੀ ਉਲਟ ਔਰ ਗਲਤ ਨਿਯਮਾਂ ਮੁਤਾਬਕ ਹੋ ਗਈ। ਐਸਸੀ ਔਰਤ ਦੀ ਜਗ੍ਹਾ ਜਿਹੜਾ ਨਾਨ ਐਸਸੀ ਨੂੰ ਬਣਾ ਕੇ ਦਿੱਤਾ ਗਿਆ ਔਰ ਜਿਹੜਾ ਜਿੱਥੇ ਜੈਂਡਰ ਵੀ ਚੇਂਜ ਕਰ ਦਿੱਤਾ ਗਿਆ ਔਰ ਕੈਟਾਗਰੀ ਵੀ ਚੇਂਜ ਕਰ ਦਿੱਤੀ ਗਈ। ਜਦੋਂ ਉੱਚ ਅਧਿਕਾਰੀਆਂ ਦੇ ਨਾਲ ਅਸੀਂ ਇਸ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਗੱਲਬਾਤ ਕੀਤੀ, ਸਾਰੀ ਗੱਲਬਾਤ ਪੰਚਾਇਤੀ ਰਾਜ ਐਕਟ ਦੀਆਂ ਜਿਹੜੀਆਂ ਦਲੀਲਾਂ ਦਿੱਤੀਆਂ ਔਰ ਉੱਥੇ ਪਾਇਆ ਗਿਆ ਕਿ ਜਿਹੜੀ ਕੈਟਾਗਰੀ ਦੇ ਵਿੱਚੋਂ ਸੀਟ ਖਾਲੀ ਹੋਈ ਆ, ਉਸੇ ਕੈਟਾਗਰੀ ਦੇ ਵਿੱਚੋਂ ਬਣਨਾ। ਤੋਂ ਅੱਜ ਜਿਹੜੀ ਮੀਟਿੰਗ ਫਿਰ ਦੁਬਾਰਾ ਜਿਹੜੀ ਅਧਿਕਾਰਤ ਪੰਚ ਦੀ ਚੋਣ ਦੇ ਲਈ ਸੰਬੰਧੀ ਬੁਲਾਈ ਗਈ ਸੀ। ਅੱਜ ਪਿੰਡ ਢੇਸੀਆਂ ਕਾਹਨਾਂ ਦੇ ਸਾਰੇ ਮੈਂਬਰ ਪੰਚਾਇਤ ਹਾਜ਼ਰ ਹੋਏ ਔਰ ਮੀਟਿੰਗ ਦੇ ਵਿੱਚ ਫਿਰ ਜਿਹੜਾ ਅੱਜ ਬੀਡੀਓ ਸਾਹਿਬ ਨੇ ਉਹਨਾਂ ਨੂੰ ਇਹ ਦੱਸਿਆ ਕਿ ਜਿਹੜੀ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਜਿਹੜਾ ਆ, ਉਹ ਐਸਸੀ ਵੂਮਨ ਨੇ ਬਣਨਾ, ਐਸਸੀ ਔਰਤ ਨੇ ਬਣਨਾ ਔਰ ਪਿੰਡ ਢੇਸੀਆਂ ਕਾਹਨਾਂ ਵਿੱਚ ਸਿਰਫ ਦੋ ਔਰਤਾਂ ਵਾਰਡ ਨੰਬਰ 1 ਤੇ ਵਾਰਡ ਨੰਬਰ 2 ਦੇ ਵਿੱਚੋਂ ਐਸਸੀ ਰਿਜ਼ਰਵ ਔਰਤਾਂ ਜੇਤੂ ਹਨ ਔਰ ਉਹ ਹਾਜ਼ਰ ਸਨ ਔਰ ਉਹਨਾਂ ਨੇ ਆਪਣਾ ਪੱਖ ਰੱਖਿਆ ਕਿ ਸਾਡੇ ਦੋਨਾਂ ਵਿੱਚ ਜਿਹੜੀ ਕਿ ਅਸੀਂ ਜਿਹੜੀ ਬਣ ਸਕਦੀਆਂ ਇਸ ਸੀਟ, ਕਿਉਂਕਿ ਸੰਵਿਧਾਨ ਦੇ ਵਿੱਚ ਬਰਾਬਰਤਾ ਔਰਤ ਨੂੰ ਇਹ ਹੱਕ ਦਿੱਤਾ ਗਿਆ ਔਰ ਉਹ ਸੀਟਾਂ ਰਾਖਵੀਆਂ ਔਰਤਾਂ ਦੇ ਲਈ ਆ। ਤੋਂ ਅੱਜ ਜਿਹੜੀ ਫਿਰ ਜਿਹੜੀ ਮੀਟਿੰਗ ਦੇ ਵਿੱਚ ਜਿਹੜਾ ਪਹਿਲੀ ਗੱਲ ਸੁਣੀ ਗਈ ਔਰ ਦਲੀਲ ਪੂਰਵਕ ਜਿਹੜੀ ਕਾਰਵਾਈ ਹੋਈ ਔਰ ਬੀਡੀਓ ਸਾਹਿਬ ਨੇ ਜਿਹੜਾ ਅਗਲੇ ਅਗਲੇ ਸੋਮਵਾਰ ਤੱਕ ਜਿਹੜਾ ਪਾਤਾ ਕਿ ਅਗਲੇ ਸੋਮਵਾਰ ਨੂੰ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਐਸਸੀ ਔਰਤ ਜਿਹੜੀ ਵੂਮਨ ਆ, ਉਹ ਬਣਾ ਦਿੱਤੀ ਜਾਵੇਗੀ। ਔਰ ਅਸੀਂ ਵੀ ਵੱਡੀ ਗਿਣਤੀ 'ਚ ਪਿੰਡ ਵਾਸੀ ਇੱਥੇ ਹਾਜ਼ਰ ਸੀ ਔਰ ਅਸੀਂ ਵੀ ਉਹਨਾਂ ਨਾਲ ਗੱਲ ਕੀਤੀ ਆ ਕਿ ਸਾਰੀ ਜਿਹੜੀ ਪ੍ਰਕਿਰਿਆ ਆ, ਉਹ ਕਾਨੂੰਨ ਮੁਤਾਬਕ ਕਰੋ, ਨਹੀਂ ਤਾਂ ਜਿਹੜਾ ਅਸੀਂ ਰੋਸ ਵਜੋਂ ਸੋਮਵਾਰ ਨੂੰ ਇੱਥੇ ਜਿੰਨੇ ਇਲਾਕੇ ਭਰ ਦੀਆਂ ਪੰਚਾਇਤਾਂ, ਇਲਾਕੇ ਭਰ ਦੇ ਇਨਸਾਫ ਪਸੰਦ ਲੋਕ, ਜਥੇਬੰਦੀਆਂ ਨਾਲ ਲੈ ਕੇ, ਨਹੀਂ ਤਾਂ ਇੱਥੇ ਰੋਸ ਪ੍ਰਦਰਸ਼ਨ ਕਰਾਂਗੇ ਜੇ ਇਦਾਂ ਨਹੀਂ ਹੁੰਦਾ ਤਾਂ।
ਜਿਹੜੀ ਪਿਛਲੀ ਜਿਹੜਾ ਬੀਡੀਓ ਸੀਗੇ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਫਿਰ ਇਹ ਕਰ ਦਿੱਤੇ?
ਬਿਲਕੁਲ, ਦੇਖੋ, ਪਿਛਲੀ ਵਾਰ ਜਿਹੜਾ ਬੀਡੀਓ ਹੁੰਦਾ, ਉਹਨੇ ਕਾਨੂੰਨ ਨੂੰ ਲਾਗੂ ਕਰਾਉਣਾ ਹੁੰਦਾ ਔਰ ਪੰਚਾਇਤ ਦੇ ਨੁਮਾਇੰਦੇ ਜਿਹੜੇ ਬਣਦੇ ਆ, ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਹੋਈਆਂ ਚੀਜ਼ਾਂ ਨੂੰ ਦਰੁਸਤ ਕਰਕੇ ਕਾਨੂੰਨ ਦੀ ਪ੍ਰਕਿਰਿਆ ਚ ਲਿਆਉਣਾ ਹੁੰਦਾ। ਇੱਥੇ ਇਹ ਲੱਗਦਾ ਕਿ ਬੀਡੀਓ ਜਿਹੜਾ ਆ, ਉਹ ਜਿਹੜਾ ਉਸ ਮੌਕੇ ਦਾ ਬੀਡੀਓ ਸੀ, ਸਤਵਿੰਦਰ ਸਿੰਘ ਸ਼ਾਇਦ ਇਹਦਾ ਨਾਂ ਸੀ ਕੋਈ, ਉਹਨੇ ਮਿਲੀ ਭੁਗਤ ਕਰਕੇ, ਕਰਪਸ਼ਨ ਕਰਕੇ ਇੱਕ ਨਾਨ ਐਸਸੀ ਨੂੰ ਇੱਕ ਜੈਂਡਰ ਵੀ ਚੇਂਜ ਕਰ ਦਿੱਤਾ, ਇੱਕ ਕੈਟਾਗਰੀ ਵੀ ਚੇਂਜ ਕਰ ਦਿੱਤੀ। ਇੱਕ ਵੱਡੀ ਮਤਲਬ ਭ੍ਰਿਸ਼ਟਾਚਾਰ, ਉਹਦੇ ਵਿੱਚ ਕਈ ਬੰਦੇ ਇਨਵੋਲਵ ਹੋ ਸਕਦੇ ਆ। ਔਰ ਜਿੱਥੇ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਕੀਤੀ ਕਿ ਇਹ ਪੰਚਾਇਤੀ ਰਾਜ ਐਕਟ ਦੇ ਮੁਤਾਬਕ ਪੰਚ, ਅਧਿਕਾਰਤ ਪੰਚ ਦੀ ਚੋਣ ਕੀਤੀ ਜਾਵੇ, ਉੱਥੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਜਿਨ੍ਹਾਂ ਨੇ ਇਹ ਜਿਹੜੀ ਮਿਲੀ ਭੁਗਤ ਨਾਲ ਕੰਮ ਕੀਤਾ, ਇਹ ਗੈਰ ਕਾਨੂੰਨੀ ਕੰਮ ਕੀਤਾ, ਉਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਆ। ਦੋਨੇ ਆਰਡਰ ਜਾਰੀ ਆ, ਇੱਕ ਅਧਿਕਾਰਤ ਪੰਚ ਦੀ ਚੋਣ ਹੋਣਾ ਔਰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ।
ਜਿਵੇਂ ਹੁਣ ਬੀਡੀਓ ਸਾਹਿਬ ਕਹਿ ਰਹੇ ਆ ਕਿ ਬਹੁਮਤ ਨਹੀਂ ਹੈਗਾ, ਫਿਰ ਬਹੁਮਤ ਕਿੱਦਾਂ ਆਪਾਂ ਸਾਬਤ ਕਰੋਗੇ ਜਦੋਂ 6-3 ਦੀ ਰੇਸ਼ੋ ਚੱਲਦੀ ਪਈ ਤੁਹਾਡੀ?
ਦੇਖੋ, ਬਹੁਮਤ ਦੀ ਲੋੜ ਹੁੰਦੀ ਆ ਜੇ ਕੋਈ ਕੈਟਾਗਰੀ ਆਪਸ ਵਿੱਚ ਹੀ ਕੰਪੀਟੀਸ਼ਨ ਕਰ ਰਹੀ ਆ। ਇੱਕ ਲੇਡੀਜ਼, ਜੋ ਦੋ ਲੇਡੀਜ਼ ਪੰਚ ਆ, ਉਹਨਾਂ ਦੇ ਆਪਸ ਵਿੱਚ ਹੀ ਕੰਪੀਟੀਸ਼ਨ ਚੱਲ ਰਿਹਾ, ਉਹਨਾਂ ਦੋਨਾਂ ਲੇਡੀਜ਼ ਨੂੰ ਫਿਰ ਬਹੁਮਤ ਆਪਣੇ ਆਪਣਾ ਪੇਸ਼ ਕਰਨਾ ਪੈਂਦਾ। ਇੱਥੇ ਉਹ ਜਿਹੜੀ ਕੰਡੀਸ਼ਨ ਤਾਂ ਬਿਲਕੁਲ ਲਾਗੂ ਨਹੀਂ ਹੁੰਦੀ, ਕਿਉਂਕਿ ਦੋ ਹੀ ਲੇਡੀਜ਼ ਜਿਹੜੀ ਇੱਕ ਨੰਬਰ ਵਾਰਡ ਦੀ ਆ, ਐਸਸੀ ਰਿਜ਼ਰਵ ਸੀਟ ਦੇ ਉੱਤੇ ਆ, 2 ਨੰਬਰ ਵਾਰਡ ਦੇ ਐਸਸੀ ਰਿਜ਼ਰਵ ਸੀਟ ਤੇ ਆ। ਜਿਹੜੀ 2 ਨੰਬਰ ਵਾਰਡ ਤੋਂ ਸ਼੍ਰੀਮਤੀ ਗੁਲਜੀਤ ਕੌਰ ਆ, ਉਹਨੇ ਬਕਾਇਦਾ ਇਹ ਸਹਿਮਤੀ ਪ੍ਰਗਟਾਈ ਆ ਕਿ ਮੈਂ ਮੇਰੇ ਪਰਿਵਾਰਕ ਮਜਬੂਰੀਆਂ ਕਰਕੇ ਮੈਂ ਨਹੀਂ ਅਧਿਕਾਰਤ ਪੰਚ ਬਣਨਾ ਚਾਹੁੰਦੀ, ਮੈਂ ਜਿਹੜਾ ਨਾਮ ਬਲਜੀਤ ਕੌਰ 1 ਨੰਬਰ ਵਾਰਡ ਤੋਂ ਉਹਦਾ ਪੇਸ਼ ਕਰਦੀ। ਇੱਥੇ ਆਪਸ਼ਨ ਹੀ ਨਹੀਂ ਰਹਿੰਦੀ ਬਹੁਮਤ ਦੀ। ਇੱਥੇ ਤਾਂ ਸਿਰਫ ਉਹਨਾਂ ਨੂੰ ਬਣਾਇਆ ਜਾਣਾ, ਪ੍ਰਕਿਰਿਆ 'ਚ ਲਿਆ ਜਾਣਾ ਪੈਣਾ, ਕਿਉਂਕਿ ਐਸਸੀ ਕੈਟਾਗਰੀ ਔਰਤ ਦੀ ਖਾਲੀ ਹੋਈ ਆ, ਉੱਥੇ ਐਸਸੀ ਕੈਟਾਗਰੀ ਨੂੰ ਹੀ ਬਣਾਉਣਾ ਪੈਣਾ, ਤਾਂ ਉੱਥੇ ਇੱਕ ਲੇਡੀਜ਼ ਜਿਹੜੀ ਬਲਜੀਤ ਕੌਰ ਆ, ਮੌਜੂਦ ਹੈ।
ਜਦੋਂ ਪਹਿਲਾਂ ਜਨਰਲ ਕੈਟਾਗਰੀ ਦੇ ਵਿੱਚੋਂ ਤੁਸੀਂ ਕਹਿੰਦੇ ਪਏ ਆ ਕੈਟਾਗਰੀ ਵੀ ਚੇਂਜ ਕਰ ਦਿੱਤੀ ਹੈ, ਜੈਂਡਰ ਵੀ ਚੇਂਜ ਕਰਕੇ ਬਣਾਤਾ ਹੈ, ਤੇ ਜੇ ਹੁਣ ਦੋ ਐਸਸੀ ਲੇਡੀਜ਼ ਤੁਹਾਡੇ ਕੋਲ ਮੌਜੂਦ ਹੈ, ਫਿਰ ਹੁਣ ਦੇਰੀ ਦਾ ਕਾਰਨ ਕੀ ਮੰਨਦੇ ਆ?
ਦੇਖੋ, ਪੋਲੀਟੀਕਲ ਪ੍ਰੈਸ਼ਰ ਆ, ਸਾਹਮਣੇ ਆ ਸਾਰੀ ਗੱਲ ਆ। ਜਿਹੜੀ ਸਰਕਾਰਾਂ, ਮੌਕੇ ਦੀ ਸਰਕਾਰ ਆ, ਉਹ ਭ੍ਰਿਸ਼ਟ ਆ। ਲੋਕਾਂ ਨੂੰ ਜਿਹੜੇ ਆਪਣੇ ਦਫ਼ਤਰਾਂ ਦੇ ਵਿੱਚ ਪਿੱਛੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਗਾ ਕੇ ਲੋਕਾਂ ਨੂੰ ਇਹ ਝੂਠਾ ਸੁਪਨਾ ਦਿਖਾ ਰਹੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਬਾਬਾ ਸਾਹਿਬ ਦੇ ਸੁਪਨਿਆਂ ਦਾ ਰਾਜ ਦਿਆਂਗੇ, ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਦਿਆਂਗੇ। ਅੱਜ ਉੱਥੇ ਹੀ ਉਹੀ ਸਰਕਾਰ, ਔਰ ਵੱਡੀ ਗੱਲ ਇਸ ਹਲਕੇ ਦਾ ਇੰਚਾਰਜ ਸ਼ਡਿਊਲਡ ਕਾਸਟ ਹੋਣ ਦੇ ਮੌਕੇ ਦੇ ਉੱਪਰ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਡਿਊਲਡ ਕਾਸਟਾਂ ਦਾ ਹੱਕ ਲੁੱਟਦਾ ਦੇਖ ਰਿਹਾ ਔਰ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾ ਰਿਹਾ।
ਕਿ ਤੁਸੀਂ ਸ਼ਡਿਊਲ ਕਾਸਟ ਦਾ ਹੱਕ ਮਾਰ ਕੇ ਆਏ ਆ ਔਰ ਤੁਹਾਡਾ ਮੈਂ ਬਰਫੀ ਦੇ ਨਾਲ ਮੂੰਹ ਮਿੱਠਾ ਕਰਾ ਰਿਹਾ। ਇਹ ਪੋਸਟਾਂ ਜਾਰੀ ਹੋਈਆਂ, ਉਹਦੇ ਬਾਲ ਤੋਂ ਜਾਰੀ ਹੋਈਆਂ। ਔਰ ਇਦੂੰ ਵੱਡੀ ਮਿਸਾਲ ਕੀ ਹੋ ਸਕਦੀ ਆ ਕਿ ਜਿਹੜੀ ਸਰਕਾਰ ਆ ਉਹ ਲੋਕਾਂ ਦੇ ਨਾਲ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਹੀ ਆ, ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਔਰ ਇਹ ਜਿਹੜਾ ਅਨੁਸੂਚਿਤ ਜਾਤੀ ਦੇ ਲੋਕਾਂ ਦਾ ਹੱਕ ਜਿਹੜੇ ਆ ਉਹ ਇਹਨਾਂ ਦੀ ਹਾਜ਼ਰੀ ਦੇ ਵਿੱਚ ਮਾਰੇ ਜਾ ਰਹੇ।
ਹੁਣ ਲੱਗਦਾ ਸੋਮਵਾਰ ਨੂੰ ਇਹ ਜਿਹੜੀ ਚੋਣ ਤੁਹਾਡੀ ਮੁਕੰਮਲ ਹੋਊਗੀ ਜਾਂ ਇੱਥੇ ਸੰਘਰਸ਼ ਕਰਨਾ ਪੈ ਸਕਦਾ?
ਦੇਖੋ, ਅਸੀਂ ਤਾਂ ਸੰਘਰਸ਼ੀ ਲੋਕ ਆ, ਅੰਦੋਲਨ ਲੜਦੇ ਆ, ਸਾਨੂੰ ਇਸ ਗੱਲ ਨਾਲ ਕੋਈ ਹੈ ਨਹੀਂਗਾ। ਅਸੀਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ, ਲੋਕਾਂ ਦੇ ਲਈ ਸੰਘਰਸ਼ ਲਈ, ਚਾਹੇ ਉਹ ਕੋਈ ਵੀ ਕੈਟਾਗਰੀ ਹੋਵੇ, ਕੋਈ ਜਾਤੀ ਮਜ਼ਹਬ ਹੋਵੇ, ਅਸੀਂ ਸਭ ਨਾਲ ਲਈ, ਦਲਿਤਾਂ, ਪਛੜਿਆਂ, ਸਭ ਦੇ ਲਈ ਅਸੀਂ ਤਾਂ ਜਿੱਥੇ ਧੱਕਾ ਹੁੰਦਾ ਉਹਨਾਂ ਨਾਲ ਖੜ੍ਹਦੇ ਹਾਂ। ਔਰ ਇੱਥੇ ਵੀ ਜੇ ਸਾਨੂੰ ਸੰਘਰਸ਼ ਕਰਨ ਦੀ ਲੋੜ ਪਈ, ਅਸੀਂ ਉਸ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਅਸੀਂ ਫਿਲੌਰ ਦੇ ਅੰਦਰ ਬਹੁਜਨ ਸਮਾਜ ਪਾਰਟੀ ਵੱਲੋਂ ਅਨੇਕਾਂ ਅੰਦੋਲਨ ਲੜੇ, ਪੰਜਾਬ ਦੇ ਵਿੱਚ ਲੜੇ। ਪੰਜਾਬ ਦੇ ਵਿੱਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਅੰਦਰ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ ਪੂਰੇ ਪੰਜਾਬ ਚਲਾਈ ਜਾ ਰਹੀ ਆ। ਔਰ ਇਹ ਜਿਹੜਾ ਆਪਣੀ ਲੀਡਰਸ਼ਿਪ ਨਾਲ ਗੱਲ ਕਰਕੇ ਇੱਥੇ ਅੰਦੋਲਨ ਜੇ ਵੱਡਾ ਕਰਨਾ ਹੀ ਪਿਆ, ਫਿਲੌਰ ਵੀ ਕਰਨਾ ਪਿਆ, ਜੇ ਜਿੱਥੇ ਵੀ ਕਰਨਾ ਪਿਆ, ਅਸੀਂ ਕਰਨ ਨੂੰ ਤਿਆਰ ਹਾਂ।
ਵਿਰਦੀ ਸਾਹਿਬ, ਜਿਹੜਾ ਜਲੰਧਰ ਦਫ਼ਤਰ ਜਾਂ ਡੀਸੀ ਵੱਲੋਂ ਆਰਡਰ ਹੋ ਚੁੱਕੇ ਵੀ ਜਿਹੜੇ ਇੱਥੇ ਪੰਚਾਇਤ ਜਿਹੜੀ ਆ ਸਰਪੰਚ ਬਣਿਆ ਜਾਣਾ ਆ ਕਰਨ ਢੇਸੀਆਂ ਦਾ, ਉਹ ਐਸਸੀ ਹੋਊਗਾ, ਹੁਣ ਆਰਡਰ ਹੋ ਗਏ ਜੇ ਹੋਣੇ ਆ?
ਦੇਖੋ, ਉਹਨਾਂ ਨੇ ਕਿਹਾ ਵੀ ਜਿਹੜੀ ਬਲਜੀਤ ਕੌਰ ਤੇ ਗੁਲਜੀਤ ਕੌਰ ਸ਼ਡਿਊਲਡ ਕਾਸਟ 1 ਨੰਬਰ 2 ਨੰਬਰ ਵਾਰਡ ਦੀਆਂ ਲੇਡੀਜ਼ ਆ, ਉਹਨਾਂ ਵੱਲੋਂ ਚਿੱਠੀ ਆਈ ਆ ਜਿਨ੍ਹਾਂ ਨੇ ਇਤਰਾਜ਼ ਜਤਾਇਆ ਕਿ ਤੁਸੀਂ ਪੰਚਾਇਤੀ ਰਾਜ ਐਕਟ ਦੇ ਉਲਟ ਜਾ ਕੇ, ਖਿਲਾਫ ਜਾ ਕੇ ਉੱਥੇ ਚੋਣ ਕਰ ਦਿੱਤੀ ਆ। ਤੋਂ ਡੀਸੀ ਸਾਹਿਬ ਨੇ ਉਹ ਡੀਡੀਪੀਓ ਦੀ ਡਿਊਟੀ ਲਾਈ, ਡੀਡੀਪੀਓ ਦੇ ਬਕਾਇਦਾ ਚਿੱਠੀ ਜਾਰੀ ਹੋਈ ਕਿ ਇਸ 16 ਜੂਨ ਨੂੰ ਜਿਹੜੀ ਚੋਣ ਦੁਬਾਰਾ ਕੀਤੀ ਜਾਵੇ। ਤੋਂ ਅੱਜ ਸਾਡੇ ਪੰਚ ਸਾਹਿਬਾਨ ਨੂੰ ਚੋਣ ਦੁਬਾਰਾ ਕਰਨ ਦੇ ਲਈ ਬੁਲਾਇਆ ਗਿਆ ਸੀ ਔਰ ਜਿਹੜਾ ਅਗਲੀ ਤਰੀਕ ਦੂਜੀ ਮੀਟਿੰਗ ਦੀ ਰੱਖੀ ਗਈ ਹੈ।
ਵਿਰਦੀ ਸਾਹਿਬ, ਇੱਕ ਤਾਂ ਸਰਕਾਰਾਂ ਦਾ ਨਜ਼ਰੀਆ ਆਪਾਂ ਦੇਖਦੇ ਆ, ਉਹ ਤੁਸੀਂ ਪੱਖ ਦੱਸੇ ਦਿੱਤਾ ਹੈ ਨਾ ਵੀ ਹਲਕਾ ਇੰਚਾਰਜ ਨੂੰ ਕੀਤਾ ਗਿਆ, ਪਰ ਜਿਹੜੇ ਬਿਊਰੋਕਰੇਟ ਹੈਗੇ ਜਾਂ ਅਧਿਕਾਰੀ ਹੈਗੇ ਆ, ਉਹਨਾਂ ਦਾ ਨਜ਼ਰੀਆ ਜਿਹੜਾ ਕਿ ਉਹ ਕਾਫੀ ਲੰਮੇ ਸਮੇਂ ਤੋਂ ਜਦੋਜਹਿਦ ਇਹ ਕਰਦੇ ਪਏ ਹੈਗੇ ਆ, ਇਸ ਪੱਖ ਨੂੰ ਕਿੱਦਾਂ ਦੇਖਦੇ ਆ ਕਿ ਜਿਹੜੇ ਇੱਕ ਸਰਕਾਰੀ ਅਹੁਦਿਆਂ 'ਤੇ ਬਿਰਾਜਮਾਨ ਲੋਕ ਹੈਗੇ ਆ, ਕਿਵੇਂ ਸਾਰਾ ਕੁਛ ਜਦ ਤੁਸੀਂ ਕਹਿੰਦੇ ਸਪਸ਼ਟ ਹੈਗਾ ਆ, ਉਹਦੇ ਬਾਵਜੂਦ ਵੀ ਇਹ ਸਾਰਾ ਕੁਛ ਕੀਤਾ ਗਿਆ ਆ ਤੇ ਜਿਹੜਾ ਐਸਸੀ ਵਾਸਤੇ ਰਿਜ਼ਰਵ ਸੀਗਾ ਉੱਥੇ ਦੂਸਰਾ ਜਿਹੜਾ ਸਰਪੰਚ ਆ ਉਹ ਅਧਿਕਾਰਤ ਬਣਾਇਆ?
ਦੇਖੋ, ਜਿਹੜਾ ਦੇਸ਼ ਆ ਉਹ ਦੇਸ਼ ਸੰਵਿਧਾਨ ਔਰ ਕਾਨੂੰਨ ਦੇ ਮੁਤਾਬਕ ਚੱਲਦਾ। ਕਾਨੂੰਨ ਨੂੰ ਲਾਗੂ ਕਰਾਉਣ ਦੇ ਲਈ ਪ੍ਰਸ਼ਾਸਨ ਨੇ ਆਪਣਾ ਰੋਲ ਨਿਭਾਉਣਾ ਹੁੰਦਾ। ਇੱਥੇ ਮੈਂ ਸਮਝਦਾ ਜਿੱਥੇ ਬਿਊਰੋਕਰੇਟਸ ਔਰ ਆਫੀਸਰ ਪ੍ਰਸ਼ਾਸਨ ਸਾਹਿਬਾਨ ਆ, ਜਿੱਥੇ ਇਹ ਮੀਡੀਆ ਰਾਹੀਂ ਤੁਹਾਡੇ ਰਾਹੀਂ ਵੱਖ-ਵੱਖ ਸਮੇਂ ਦੇ ਉੱਪਰ ਇਹ ਪ੍ਰਦਰਸ਼ਨ ਹੋਇਆ, ਇਹ ਗੱਲ ਰੱਖੀ ਗਈ ਕਿ ਇੱਥੇ ਗਲਤ ਹੋ ਗਿਆ ਆ, ਫਿਰ ਵੀ ਜੇ ਉਹਨਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕਦੀ, ਦਾ ਮਤਲਬ ਉਹ ਵੀ ਗੂੜ੍ਹੀ ਨੀਂਦੇ ਸੁੱਤਾ ਪਿਆ, ਤਾਂ ਮੈਨੂੰ ਲੱਗਦਾ ਅੰਦੋਲਨ ਦੇ ਨਾਲ ਜਾਗੇਗਾ ਤੇ ਅਸੀਂ ਅੰਦੋਲਨ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ।
ਇੱਕ ਪੱਖ ਇਹ ਵੀ ਆ, ਜੇ ਤੁਸੀਂ ਐਜੀਟੇਸ਼ਨ ਨਹੀਂ ਕਰਦੇ ਜਾਂ ਨਹੀਂ ਆਵਾਜ਼ ਬੁਲੰਦ ਕਰਦੇ, ਤੇ ਫਿਰ ਕੀ ਜਿਹੜਾ ਐਸਸੀ ਰਿਜ਼ਰਵ ਵਾਸਤੇ ਸੀਗਾ ਸਰਪੰਚੀ, ਇਹ ਫਿਰ ਜਨਰਲ ਜਾਂ ਕਹਿ ਸਕਦੇ ਉਹਨਾਂ ਵਾਸਤੇ ਚਲੀ ਗਈ ਸੀਗੀ?
ਦੇਖੋ, ਬਿਲਕੁਲ ਵੀ ਅਸੀਂ ਨਹੀਂ ਜਾਣ ਦਿਆਂਗੇ। ਇਕੱਲੇ ਪਿੰਡ ਢੇਸੀਆਂ ਕਾਹਨਾਂ ਦੀ ਨਹੀਂ, ਅਸੀਂ ਪੂਰੇ ਪੰਜਾਬ ਦੇ ਲਈ ਵਚਨਬੱਧ ਹਾਂ ਇਸ ਕਰਕੇ ਕਿ ਅਸੀਂ ਇਦਾਂ ਦੀ ਐਗਜ਼ਾਮਪਲ ਨਹੀਂ ਸੈੱਟ ਹੋਣ ਦਿਆਂਗੇ। ਇਹ ਸਾਡਾ ਸੰਵਿਧਾਨਕ ਰਾਈਟ ਆ, ਜਿਹੜਾ ਲੋਕਾਂ ਦਾ ਸੰਵਿਧਾਨ ਰਾਈਟ ਆ, ਉਹਦੇ ਲਈ ਅਸੀਂ ਸੰਘਰਸ਼ ਕਰਾਂਗੇ। ਜਿੱਦਾਂ ਦਾ ਵੀ ਸੰਘਰਸ਼ ਕਰਨਾ ਪਿਆ, ਹਮ ਖਿਆਲੀ ਸਾਰੀ ਜਥੇਬੰਦੀਆਂ ਨੂੰ ਲੈ ਕੇ ਉਹਦੇ ਤੇ ਪ੍ਰੋਪਰ ਜਿਹੜੀ ਗੱਲਬਾਤ ਕਰਕੇ, ਮੀਟਿੰਗ ਕਰਕੇ ਉਹਨੂੰ ਅਗਲਾ ਰੂਪ ਦਿੱਤਾ ਜਾਵੇਗਾ।